ਡਾਕਟਰ ਪੰਨੂ ਲਿਖਦੇ ਨੇ, ਮੈਂ ਕਿਹਾ ਉਹਨਾਂ ਦੀ ਗੱਲ ਆਪਣੀ ਜਗ੍ਹਾ ਠੀਕ ਹੈ, ਕਿਉਂਕਿ ਉਹ ਜਿਸ ਧਰਾਤਲ ਤੇ ਉਸ ਚੀਜ਼ਾਂ ਨੂੰ ਸੋਚ ਰਹੇ ਨੇ, ਉੱਥੇ ਐਵੇਂ ਹੀ ਹੁੰਦਾ। ਪਰ ਮਾਤਾ ਗੁਜਰੀ ਜੀ ਜਿਹੜੇ ਸੰਸਾਰ ਦੇ ਵਿੱਚ ਵਿਚਰਦੇ ਨੇ, ਉਹ ਵੱਖਰੀ ਕਿਸਮ ਦਾ ਸੰਸਾਰ ਹੈ। ਉੱਥੇ ਇਹ ਕਿਵੇਂ ਸੰਭਵ ਹੈ? ਇੱਕ ਸਿੱਖ ਵਿਦਵਾਨ ਲਿਖਦਾ ਵੀ ਜਿਹੜੀਆਂ ਵੱਡੀਆਂ ਹਸਤੀਆਂ ਹੁੰਦੀਆਂ ਨੇ ਨਾ, ਉਹ ਧਰਤੀ ਦੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ, ਵੀ ਆਮ ਲੋਕਾਂ ਵਾਲਾ ਨਹੀਂ ਉਹਨਾਂ ਦਾ ਰੁਝਾਨ ਹੁੰਦਾ। ਉਹ ਭਾਵੇਂ ਜਿਉਂਦੇ ਇਸੇ ਪਲੇਟਫਾਰਮ ਦੇ ਉੱਤੇ ਹੁੰਦੇ ਨੇ, ਪਰ ਉਹਨਾਂ ਦੀਆਂ ਸੁਰਤਾਂ ਕਿਸੇ ਹੋਰ ਮੰਡਲ ਦੇ ਵਿੱਚ ਵਿਚਰ ਰਹੀਆਂ ਹੁੰਦੀਆਂ ਨੇ, ਔਰ ਉਸ ਮੰਡਲ ਦੇ ਵਿੱਚ ਵਿਚਰਨਾ ਆਨੰਦਮਈ ਹੈ, ਜਿਹਨੂੰ ਮਹਾਰਾਜ ਸੱਚਖੰਡ ਕਹਿੰਦੇ ਨੇ, ਸੱਚਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ। ਉੱਥੇ ਤੇ ਬਸ ਪ੍ਰੇਮ ਹੀ ਪ੍ਰੇਮ ਵਰਖ ਵਰਖ ਪੈਂਦਾ ਔਰ ਉਹ ਰੂਹਾਂ ਉਹਦੇ ਵਿੱਚ ਲਬਰੇਜ਼ ਹੁੰਦੀਆਂ ਨੇ। ਮਾਤਾ ਗੁਜਰ ਕੌਰ ਜੀ ਉਹਨਾਂ ਮਰਦਾਂ ਦੀ ਚੇਲੀ ਹੈ ਜਾਂ ਉਹਨਾਂ ਮਰਦਾਂ ਦੀ ਜਿਨ੍ਹਾਂ ਦੇ ਬਰਾਬਰ ਦਾ ਧਰਤੀ ਤੇ ਕੋਈ ਪੈਦਾ ਨਹੀਂ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਹਾਦਤ ਵਾਸਤੇ ਦਿੱਲੀ ਨੂੰ ਤੁਰੇ, ਖਿੜੇ ਮੱਥੇ ਪ੍ਰਵਾਨ ਕੀਤਾ, ਇਜਾਜ਼ਤ ਉਹਨਾਂ ਨੂੰ ਨਮਸਕਾਰ ਕੀਤੀ, ਤੋਰ ਦਿੱਤਾ ਕੁਰਬਾਨ ਹੋਣ ਵਾਸਤੇ। ਕਨਫਰਮ ਆ, ਵਾਪਸ ਨਹੀਂ ਮੁੜਨਗੇ। ਵਾਪਸ ਆਇਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਆਨੰਦਪੁਰ ਸਾਹਿਬ ਭੇਟਾ ਲੈ ਕੇ ਜਦੋਂ ਗੁਰੂ ਦਾ ਸਿੱਖ ਮਾਤਾ ਜੀ ਦੇ ਕੋਲ ਗਿਆ, ਕੱਪੜਾ ਸੀਸ ਤੋਂ ਚੁੱਕਿਆ, ਉਹ ਪਰਮੇਸ਼ਵਰੀ ਪ੍ਰੇਮ ਦੀ ਮੂਰਤ ਉਸੇ ਪ੍ਰੇਮ ਦੇ ਵਿੱਚ ਨਤਮਸਤਕ ਹੋ ਗਈ। ਐਡਾ ਵੱਡਾ ਜ਼ਿਕਰ ਹੈ ਜੀ ਮਾਤਾ ਗੁਜਰ ਕੌਰ ਜੀ ਦਾ। ਤੁਸੀਂ ਇਹ ਕੋਈ ਛੋਟੀ ਜਿਹੀ ਹੈ ਹੀ ਨਹੀਂ, ਕਹਾਣੀਆਂ ਨਹੀਂ ਹੈ, ਹਨਾ, ਵੀ ਕਿੰਨਾ ਸਬਰ, ਸਿਦਕ ਤੇ ਪਰਮੇਸ਼ਵਰੀ ਪ੍ਰੇਮ ਉਹਨਾਂ ਦੇ ਅੰਦਰ ਭਰਿਆ ਹੋਏਗਾ, ਅਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ। ਸਿੱਖ ਵਿਦਵਾਨ ਲਿਖਦਾ, ਮੈਂ ਇੱਕ ਆਰਟੀਕਲ ਕਹਿੰਦੇ ਨੇ ਪੜ੍ਹਿਆ, ਉਹਦੇ ਵਿੱਚ ਦੋ ਇਸਤਰੀਆਂ ਦਾ ਜ਼ਿਕਰ ਆਇਆ। ਇੱਕ ਰਾਜਕੁਮਾਰ ਸਿਧਾਰਥ ਮਹਾਤਮਾ ਬੁੱਧ ਦੀ ਪਤਨੀ ਯਸ਼ੋਧਰਾ, ਦੂਸਰਾ ਸੀਤਾ ਸ਼੍ਰੀ ਰਾਮ ਚੰਦਰ ਜੀ ਦੀ ਪਤਨੀ। ਕਹਿੰਦੇ ਉਸ ਬਾਬਤ ਲਿਖਿਆ ਸੀ ਵੀ ਧਰਤੀ ਦੇ ਉੱਤੇ ਇਹਨਾਂ ਦੇ ਬਰਾਬਰ ਕੋਈ ਇਸਤਰੀ ਪੈਦਾ ਨਹੀਂ ਹੋਈ। ਕਹਿੰਦੇ ਮੈਂ ਉਹ ਪੜ੍ਹਿਆ ਬੜੇ ਪਿਆਰ ਦੇ ਨਾਲ, ਵਿੱਚੋਂ ਕਈ ਚੀਜ਼ਾਂ ਨੇ ਜਿਹੜੀਆਂ ਬੜੀਆਂ ਧਿਆਨ ਦੇ ਨਾਲ ਵੇਖਣ ਔਰ ਉਹਨਾਂ ਨੂੰ ਸਿਰ ਝੁਕਦਾ ਹੈ। ਜਿਹੜੇ ਯਸ਼ੋਧਰਾ ਨੇ, ਰਾਜਕੁਮਾਰ ਸਿਧਾਰਥ ਦੇ ਪਤਨੀ, ਉਹ ਜਦੋਂ ਰਾਜਕੁਮਾਰ ਸਿਧਾਰਥ ਜੰਗਲਾਂ ਨੂੰ ਜਾਂਦੇ ਨੇ, ਮਹਾਤਮਾ ਬੁੱਧ ਉਹਨਾਂ ਨੂੰ ਸੁੱਤੇ ਪਿਆਂ ਨੂੰ ਛੱਡ ਕੇ ਜਾਂਦੇ ਨੇ।
ਹਾਂਜੀ, ਹੂੰ ਹੂੰ
ਉਹ ਇਸਤਰੀ ਇੰਨੇ ਸਤ ਵਾਲੀ ਹੁੰਦੀ ਹੈ, ਰਾਜ ਦੇ ਵਿੱਚ ਰਹਿੰਦੀ ਹੈ, ਉਸੇ ਤਰ੍ਹਾਂ ਦਾ ਸਬਰ ਸਿਦਕ ਰੱਖ ਕੇ ਉਹ ਡੈਡੀਕੇਟ ਹੋਈ ਰਹਿੰਦੀ ਹੈ ਆਪਣੇ ਪਤੀ ਨੂੰ।
ਹੂੰ
ਜਦੋਂ ਰਾਜਕੁਮਾਰ ਸਿਧਾਰਥ ਮਹਾਤਮਾ ਬੁੱਧ ਬਣ ਕੇ ਵਾਪਸ ਆਉਂਦਾ ਹੈ, ਉਹਦੇ ਚਰਨਾਂ ਦੇ ਉੱਤੇ ਨਮਸਕਾਰ ਕਰਦੀ ਹੈ ਔਰ ਉਹਦੇ ਤੋਂ ਇਲਤਜ਼ਾ ਕਰਦੀ ਹੈ ਵੀ ਜੋ ਤੂੰ ਕਮਾਇਆ ਮੇਰੀ ਝੋਲੀ 'ਚ ਵੀ ਉਹੀ ਪਾ, ਮੈਨੂੰ ਉਹੀ ਚਾਹੀਦਾ।
ਹੂੰ ਜੀ ਹੂੰ
ਮਹਾਤਮਾ ਬੁੱਧ ਉਹਨੂੰ ਅਸੀਸ ਦਿੰਦੇ ਨੇ, ਕਿਉਂਕਿ ਹੁਣ ਉਹ ਮਹਾਤਮਾ ਨੇ ਨਾ, ਤੇ ਉਹ ਉਹਨੂੰ ਆਪਣੀ ਪਹਿਲੀ ਇਸਤਰੀ ਭਿਕਸ਼ੁਨੀ ਬਣਾਉਂਦੇ ਨੇ।
ਜੀ,
ਉਹਦੇ ਬੁੱਧਿਜ਼ਮ ਦੇ ਵਿੱਚ ਉਹ ਔਰਤ ਪਹਿਲੀ ਔਰਤ ਭਿਕਸ਼ੁਨੀ ਉਹਨਾਂ ਨੂੰ ਮੰਨਿਆ ਜਾਂਦਾ ਵੀ ਉਹਨਾਂ ਦੀ ਸ਼ਿਸ਼ ਜਿਹੜੀ ਬਣੀ। ਦੂਸਰੇ ਪਾਸੇ ਸ਼੍ਰੀ ਰਾਮਚੰਦਰ ਨੇ, ਅਯੋਧਿਆ ਦੇ ਰਾਜਾ ਨੇ, ਬਨਵਾਸ ਹੋ ਜਾਂਦਾ ਹੈ, ਘਰੋਂ ਜਾਣ ਦੀ ਹੁਕਮ ਹੋ ਗਿਆ ਵੀ ਜਾਓ।
ਹੂੰ
ਜਾਣ ਤੋਂ ਪਹਿਲਾਂ ਸੀਤਾ ਜੀ ਨੂੰ ਮਿਲਦੇ ਨੇ। ਸੀਤਾ ਕਹਿੰਦੀ ਹੈ ਵੀ ਜਿੱਥੇ ਤੁਸੀਂ ਜਾਓਗੇ ਮੈਂ ਵੀ ਜਾਵਾਂਗਾ।
ਬਿਲਕੁਲ।
ਉਹ ਆਪਣਾ ਪਤੀ ਕੁਰਬਾਨ ਨਹੀਂ ਕਰਦੀ
ਹੂੰ
ਵੀ ਉਹਦੇ 'ਚ ਉਹ ਹੀਆ ਨਹੀਂ ਹੈਗਾ। ਪਰ ਉਹ ਮਹਾਨ ਇਸ ਕਰਕੇ ਹੈ, ਜਿਸ ਪਾਸੇ ਉਹਦਾ ਮਾਲਕ ਜਾਂਦਾ ਹੈ ਉਹਦੇ ਨਾਲ ਰਹਿੰਦੀ, ਨਿਭਦੀ ਹੈ।
ਨਾਲ ਜਾਂਦੀ। ਹੂੰ
ਉਹ ਕਹਿੰਦੇ ਵੀ ਮੈਂ ਵੇਖਿਆ ਵੀ ਇਹ ਦੋਵੇਂ ਇਸਤਰੀਆਂ ਵੱਡੀਆਂ ਨੇ, ਕੋਈ ਸ਼ੱਕ ਨਹੀਂ ਇਹਦੇ 'ਚ।
ਹੂੰ ਨਹੀਂ, ਉਹ ਮਹਿਲ 'ਚ ਰਹਿ ਕੇ ਐਸ਼ੋ ਆਰਾਮ ਵੀ ਲੈ ਸਕਦੇ ਸੀ।
ਫਿਰ ਹਾਂ, ਉਹਨਾਂ ਕੋਲ ਆਪਸ਼ਨ ਸੀਗੀ, ਹੈਨਾ? ਪਰ ਜਿਵੇਂ ਉਹ ਯਸ਼ੋਧਰਾ ਮਹਿਲ 'ਚ ਰਹੇ, ਪਰ ਉਹ ਸੰਨਿਆਸੀਆਂ ਵਾਂਗੂ ਰਹੇ।
ਹੂੰ ਜੀ।
ਜਿਵੇਂ ਉਹਨਾਂ ਦਾ ਜਿਵੇਂ ਉਹ ਉਹਦੇ ਪਿੱਛੇ ਸੁਨੇਹੇ ਜਾਂਦੇ, ਉਹਨੂੰ ਖਬਰ ਹੁੰਦੀ, ਉਵੇਂ ਹੀ ਕਰਦੀ ਉਹ।
ਹੂੰ
ਸੀਤਾ ਨੇ ਸ਼੍ਰੀ ਰਾਮ ਨੂੰ ਤਿਆਗਣਾ ਮੁਨਾਸਿਬ ਨਹੀਂ ਸਮਝਿਆ, ਰਾਜ ਛੱਡ ਦਿੱਤਾ, ਨਾਲ ਚੱਲ ਗਈ। ਆਂਦੇ ਹੁਣ ਤੁਸੀਂ ਮਾਤਾ ਗੁਜਰੀ ਜੀ ਦੀ ਜਦੋਂ ਸ਼ਖਸੀਅਤ ਨੂੰ ਅਸੀਂ ਵੇਖਦੇ ਹਾਂ, ਉਹਨਾਂ ਨੇ ਕਿਤੇ ਵੀ ਆਪਣੇ ਆਪ ਨੂੰ ਦੁਨਿਆਵੀ ਕਿਸੇ ਸੁੱਖ ਵਾਸਤੇ ਜਾਂ ਕਿਸੇ ਅਟੈਚਮੈਂਟ ਕਰਕੇ ਜੋੜਿਆ ਹੀ ਨਹੀਂ, ਨਾ ਪਤੀ ਦੇ ਨਾਲ, ਨਾ ਪੁੱਤਰ ਦੇ ਨਾਲ, ਨਾ ਪੋਤਰਿਆਂ ਦੇ ਨਾਲ, ਕਿਸੇ ਦੇ ਨਾਲ ਵੀ ਨਹੀਂ।
ਜੋੜੇ ਨਹੀਂ। ਪੋਤਰਿਆਂ ਦੇ ਨਾਲ।
ਉਹ ਮੋਹ ਦਾ ਕੋਈ ਸਰਕਲ ਹੈ ਹੀ ਨਹੀਂ।
ਹੂੰ
ਉਹ ਸਿਰਫ ਪਰਮੇਸ਼ਵਰੀ ਪ੍ਰੈਜ਼ੈਂਸ ਦੇ ਵਿੱਚ ਇੰਨੀਆਂ ਵੱਡੀਆਂ ਦੇ ਹਸਤੀਆਂ ਦੇ ਨਾਲ ਜਿਹੜਾ ਰੋਲ ਪਲੇ ਉਹਨਾਂ ਦਾ ਕਰਨਾ ਸੀ, ਜਿਹੜੀ ਜ਼ਿੰਮੇਵਾਰੀ ਪਰਮੇਸ਼ਵਰ ਵੱਲੋਂ ਲਾਈ ਜਾਂਦੀ, ਉਹਨੂੰ ਉਹਨਾਂ ਨੇ ਇੰਨੀ ਸ਼ਿੱਦਤ ਤੇ ਦਲੇਰੀ ਨਾਲ ਉਵੇਂ ਹੀ ਨਿਭਾਇਆ।